ਪਰਿਵਾਰ ਦੇ ਵਿੱਚ ਵਾਧਾ ਹੋ ਰਿਹਾ ਔਰ ਮਾਨਯੋਗ ਗੁਲਜ਼ਾਰ ਚੰਦ ਜੀ ਸਰਪੰਚ ਸਾਹਿਬ ਔਰ ਸਾਡੇ ਪਾਰਟੀ ਨੂੰ ਬਜ਼ੁਰਗਾਂ ਦਾ ਆਸ਼ੀਰਵਾਦ ਮਿਲ ਰਿਹਾ ਹੈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਗੁਲਜ਼ਾਰ ਚੰਦ ਸਰਪੰਚ ਸਾਹਿਬ।
ਕਿਹੜਾ ਪਿੰਡ ਹੈ ਜੀ?
ਢਾਣੀ ਸ਼ੋਰੇ ਵਾਲਾ ਖੂਹ।
ਤੁਸੀਂ ਅੱਜ ਕਿਹੜੀਆਂ ਚੀਜ਼ਾਂ ਨੂੰ ਦੇਖ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਜੀ?
ਇਹਨਾਂ ਦੇ ਚੰਗੇ ਕੰਮਾਂ ਨੂੰ ਵੇਖ ਕੇ।
ਕਿਹੜੇ ਕਿਹੜੇ ਚੰਗੇ ਕੰਮਾਂ, ਜਿਹੜੇ ਕੰਮ ਤੁਸੀਂ ਜਿਨ੍ਹਾਂ ਤੋਂ ਪ੍ਰਭਾਵਿਤ ਹੋਏ ਹੋ?
ਇੱਕ ਤਾਂ ਬਿਜਲੀ ਦਾ ਕੰਮ ਵਧੀਆ ਕੀਤਾ ਜੀ, ਇਹਨਾਂ ਬਿੱਲ ਮਾਫ ਕਰਤੇ। ਇੱਕ ਸਾਨੂੰ ਲਾਈਟ ਬੜੀ ਮਿਲ ਰਹੀ ਜੀ ਮੋਟਰਾਂ ਵਾਲੀ, ਚੌਦਾਂ ਚੌਦਾਂ ਘੰਟੇ, ਪੰਦਰਾਂ ਪੰਦਰਾਂ ਘੰਟੇ। ਸੀਵਰੇਜ ਦਾ ਕੰਮ ਸਾਡੀ ਢਾਣੀ ਦਾ ਵਧੀਆ ਹੋ ਗਿਆ ਜੀ।
ਹਾਂਜੀ ਅਮਨ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਵਿੱਚ ਇੱਕ ਹੋਰ ਸ਼ਾਮ ਸ਼ਮੂਲੀਅਤ ਹੋਈ ਹੈ?
ਅੱਜ ਅਸੀਂ ਪਹੁੰਚੇ ਹਾਂ ਅ, ਪੰਚਾਇਤ ਢਾਣੀ ਮੁਨਸ਼ੀ ਰਾਮ ਦੇ ਨਾਲ ਢਾਣੀ ਹੈ ਢਾਣੀ ਸ਼ੋਰੇ ਵਾਲਾ ਖੂਹ ਵਿਖੇ, ਜਿੱਥੇ ਅ, ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ ਹੈ। ਸਾਡੇ ਅੰਕਲ ਸਾਬਕਾ ਸਰਪੰਚ ਅ, ਗੁਲਜ਼ਾਰ ਗੁਲਜ਼ਾਰ ਚੰਦ ਜੀ, ਜੋ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਉਹਨਾਂ ਦੇ ਸਾਰੇ ਸਾਥੀ ਜਿੰਨੇ ਵੀ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਸਰਕਾਰ ਦੇ ਕੰਮਾਂ ਨੂੰ ਵੇਖ ਕੇ ਅੱਜ ਸ਼ਾਮਲ ਹੋਏ ਨੇ। ਮੈਂ ਇਹਨਾਂ ਸਾਰੇ ਪਰਿਵਾਰਾਂ ਦਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਜੀ ਆਇਆਂ ਨੂੰ ਕਹਿਣਾ, ਸਵਾਗਤ ਕਰਦਾ ਔਰ ਇਹਨਾਂ ਸਾਰੇ ਪਰਿਵਾਰਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਇਹਨਾਂ ਦਾ ਪੂਰਾ ਮਾਣ ਸਤਿਕਾਰ ਕੀਤਾ ਜਾਵੇਗਾ ਔਰ ਜੋ ਵੀ ਇਹ ਕੰਮ ਲੈ ਕੇ ਆਉਣਗੇ, ਪਹਿਲ ਦੇ ਆਧਾਰ ਤੇ ਇਹਨਾਂ ਦੇ ਸਾਰੇ ਕੰਮ ਕੀਤੇ ਜਾਣਗੇ। ਔਰ ਮੈਂ ਫਿਰ ਤੋਂ ਸਾਰਿਆਂ ਨੂੰ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਣ ਤੇ ਲੱਖ ਲੱਖ ਵਧਾਈ ਦਿੰਦਾ ਜੀ।